ਨਾਮ ਤੇ ਇੰਡੀਆ 'ਚ ਕਿੱਥੋਂ ਬਿਲੋਂਗ ਕਰਦੇ ਹੋ, ਕਿੰਨੇ ਵਜੇ ਤੁਸੀਂ ਪਹੁੰਚੇ?
ਅਸੀਂ ਸਲਾਮਤ ਪਿੰਡ ਤੋਂ ਬੋਲਦੇ ਆ। ਅਹ ਅਸੀਂ ਆਏ ਸੀਗੇ ਨੌਂ o'clock flight ਸੀ ਖੜਿਆ ਹੈ। ਬਹੁਤ ਤੰਗ ਸਾਨੂੰ ਕੀਤਾ, ਅਸੀਂ ਤੇ ਕਰੇ ਨਹੀਂ, no information, nothing.
ਕਿੰਨੇ ਵਜੇ ਫਲਾਈਟ ਸੀ ਤੁਹਾਡੀ?
Uh, nine o'clock. What, was- what time was the flight?
ਇੱਕ forty-five ਹੈ।
one forty-five, ਹਾਂਜੀ। They told us a few hours later that, that we don't know what's happening. No, com- um, no hotels. Find your own hotels. Mom's eighty-eight. Look all the Australian ladies sitting here. And that's the situation. My only advice is don't fly Air India. Uh, they've got no safety. The engine, problem with the engine. They've tried to fix an engine. Yeah, you tell me what the <laughs> problem is. Fly on a safe flight.
ਤੇ ਹੁਣ ਲੱਗਦਾ ਕਿ ਦੁਬਾਰਾ ਕਦੇ ਸੋਚੋਗੇ ਕਿ
No ever Air India again. I don't want to fly Air India before. But it's just a situation we have to come quick. That's the only reason we flew Air India.
First and last chance.
First, and uh, they've had plenty of chances. No more chances.
Belong ਕਰਦੇ ਹੋ, ਫਲਾਈਟ ਕਿੰਨੇ ਵਜੇ ਸੀ ਤੇ ਹੁਣ ਮੌਕੇ ਤੇ ਦੱਸਣਾ ਕਿੰਨੀ ਕੁ ਪਰੇਸ਼ਾਨੀ ਹੋਈ ਜਿਹੜਾ ਮੌਕੇ ਤੇ ਕੈਂਸਲ ਕੀਤੀ ਗਈ?
ਓਕੇ।
ਹਾਂਜੀ, ਸਾਹਮਣੇ ਦੇਖੋ।
ਹਾਈ, ਮੇਰਾ ਨਾਮ ਰਾਜਵਿੰਦਰ ਕੌਰ ਆ ਤੇ ਮੈਂ ਇੱਥੇ ਮੇਰੀ ਫਲਾਈਟ ਸੀਗੀ ਲਾਈਕ ਕੁਆਟਰ ਟੂ ਟੂ, ਪੌਣੇ ਦੋ ਵਜੇ, ਪਰ ਅਸੀਂ ਇੰਨੇ ਆਵਰਸ ਵੇਟ ਕੀਤਾ, ਸਾਨੂੰ ਇੰਨਾ ਫੈਡ ਅਪ ਕੀਤਾ। ਸਾਡੇ ਕੋਲ ਛੋਟੇ ਬੇਬੀ ਆ, ਪਰ ਕੋਈ ਬੋਦਰ ਨਹੀਂ ਕਰ ਰਿਹਾ। ਕਹਿੰਦੇ ਸਾਨੂੰ ਟੈਕਨੀਕਲ ਇਸ਼ੂ ਆ। ਜੇ ਟੈਕਨੀਕਲ ਇਸ਼ੂ ਆ, ਤੁਸੀਂ ਇੰਨੇ ਵੱਡੀ ਕੰਪਨੀ ਆ, ਤੁਹਾਡੇ ਕੋਲ ਅਰੇਂਜਮੈਂਟ ਨਹੀਂ, ਤੁਹਾਡੇ ਕੋਲ ਆਰਗੇਨਾਈਜ਼ਰ ਨਹੀਂ ਹੈਗਾ ਕੁਝ ਕਰਨ ਲਈ। ਤੁਸੀਂ ਕਿੰਨੇ ਲੋਕਾਂ ਨੂੰ ਇੱਥੇ ਫੈਡ ਅਪ ਕਰਕੇ ਭੇਜਿਆ ਅੱਜ? ਕਈਆਂ ਨੇ ਮੁੜ ਕੇ, ਜਿਹੜੇ ਹੁਣ ਅੱਠ ਨੌਂ ਸਾਲ ਦੇ ਕਿਸੇ ਦੇ ਨਿਆਣੇ ਆਏ ਆ, ਉਹ ਮੁੜ ਕੇ ਆਉਗੇ ਇੰਡੀਆ?
ਹੂੰ ਬਿਟਰ ਐਕਸਪੀਰੀਅੰਸ ਹੋ ਬਿਟਰ ਐਕਸਪੀਰੀਅੰਸ ਹੋ ਗਿਆ।
ਸਾਰੇ ਉਹ ਮੂੰਹ ਤੋਂ ਕਹਿੰਦੇ ਨੇ ਕਿ ਅਸੀਂ ਹੇਟ ਕਰਦੇ ਆ ਇੰਡੀਆ ਨੂੰ। ਹਾਂ, ਤੇ ਉਹ ਤੇ ਤੁਸੀਂ ਕਿੰਨਾ ਮੈਂਟਲੀ ਅਪਸੈਟ ਆ। ਕੋਈ ਕੋਈ ਦੂਰ ਹੁਣ ਕਹਿੰਦੇ ਟੁਮਾਰੋ ਨੌਂ o'clock, ਫਿਰ ਉਹ ਇਹ ਵੀ ਕਹਿੰਦੇ ਕਿ ਅਸੀਂ ਕੋਈ ਕਨਫਰਮ ਨਹੀਂ ਹੈਗਾ, ਅਸੀਂ ਤੁਹਾਨੂੰ ਟੈਕਸਟ ਕਰਾਂਗੇ।
ਹੁਣ ਕਦੋਂ ਆਉਣ ਲਈ ਕਿਹਾ ਗਿਆ ਤੁਹਾਨੂੰ?
ਫਿਰ ਤੁਹਾਨੂੰ ਸ਼ੋਰਿਟੀ ਵੀ ਨਹੀਂ ਦੇ ਸਕਦੇ। ਤੁਸੀਂ ਕੀ ਐਕਸਪੈਕਟ ਕਰਦੇ ਆ ਕਿ ਕਦੋਂ ਤੁਹਾਨੂੰ ਟੈਕਸਟ ਆਊਗਾ? ਸੋ ਇੰਨਾ ਛੋਟਾ ਬੇਬੀ ਆ ਤੁਹਾਡੇ ਕੋਲ, ਤੁਸੀਂ ਕਿੱਦਾਂ ਸਾਰਾ ਕੁਝ ਮੈਨੇਜ ਕਰਨਾ?
ਤੁਹਾਨੂੰ ਕੋਈ ਅਰੇਂਜਮੈਂਟ ਵੀ ਨਹੀਂ ਕੀਤਾ ਇਹਨਾਂ ਨੇ?
ਕੋਈ ਅਰੇਂਜਮੈਂਟ ਨਹੀਂ, ਕੋਈ ਅਕੋਮੋਡੇਸ਼ਨ ਨਹੀਂ, ਕੁਝ ਨਹੀਂ ਹੈਗਾ। ਜਿਹੜੇ ਹੁਣ ਕੋਈ ਦੂਰੋਂ ਆਏ, ਕੋਈ ਨੇੜੇ ਆਏ, ਐਟਲੀਸਟ ਸਾਰੇ ਲਈ ਸਟ੍ਰੈਸਫੁਲ ਹੈ। ਤੁਸੀਂ ਟੁਮਾਰੋ ਅਗੇਨ ਸਾਰਾ ਪ੍ਰੋਸੈਸ ਫੋਲੋ ਕਰਨਾ,
ਬੋਰਡਿੰਗ ਪਾਸ ਲਗੇ ਸਭ ਕੁਝ।
ਐਵਰੀਥਿੰਗ। ਇਹ ਵੀ ਨਹੀਂ ਕਿ ਤੁਹਾਡਾ ਉਹਨੂੰ ਲਗੇਜ ਰੱਖਿਆ ਆ ਤਾਂ ਤੁਸੀਂ ਆ ਕੇ ਜਸਟ ਚੈੱਕ ਇਨ ਕਰਕੇ ਤੁਸੀਂ ਚਲੇ ਜਾਓ, ਐਦਾਂ ਵੀ ਨਹੀਂ ਕੁਛ ਹੈਗਾ। ਤੁਸੀਂ ਸਾਰਾ ਅਗੇਨ ਸਾਰਾ ਰਿਪੀਟ ਕਰਨਾ।
ਕੀ ਡਿਮਾਂਡ ਕਰਦੇ ਹੋ?
ਡਿਮਾਂਡ ਕੀ ਹੈ? ਤੁਸੀਂ ਔ- ਤੁਸੀਂ ਇਹ ਚਾਹੁੰਦੇ ਆ, ਤੁਸੀਂ ਨਾਮ ਰੱਖਿਆ ਏਅਰ ਇੰਡੀਆ, ਤੇ ਐਟਲੀਸਟ ਕੰਮ ਤਾਂ ਉਦਾਂ ਦੇ ਕਰ ਲਓ। ਫਸਟ ਟਾਈਮ ਤੇ ਨਹੀਂ ਹੋਇਆ, ਬਹੁਤ ਤੋਂ ਅਹ, ਸੁਣਿਆ ਆ ਕਿ ਇਹ ਇਸ਼ੂ ਹੋਇਆ, ਬਟ ਓਕੇ ਫਾਈਨ, ਨਹੀਂ ਹੁੰਦਾ, ਮਾਈਟ ਵੀ ਸਾਰੇ ਐਵੇਂ ਲਾਈਕ you know ਗਲਤ ਗੱਲ ਫੈਲੀ ਜਾਂਦੀ ਕੁਛ ਵੀ, ਪਰ ਰੀਅਲੀ ਬੈਡ ਐਕਸਪੀਰੀਅੰਸ ਸੀਗਾ,
ਅੱਜ ਪੰਜਾਬ ਦੇ ਦੀ ਬੱਸਾਂ ਦੀ ਫੀਲਿੰਗ ਆਈ ਹੈ।
Very bad.
ਕੀ ਨਾਮ ਹੈ, ਤੁਸੀਂ ਕਿੱਥੋਂ ਬਿਲੋਂਗ ਕਰਤਾ?
ਮੇਰਾ ਨਾਮ ਸ਼ੁਭਨਾਮ ਹੈ ਤਰਸੇਮ ਸਿੰਘ, ਮੈਂ ਇੱਥੇ ਯੂਕੇ ਦਾ ਰਹਿਣ ਵਾਲਾ ਹਾਂ। ਅਸੀਂ ਇਨੀ ਏਅਰ ਇੰਡੀਆ ਨੇ ਇੰਨਾ ਸਾਨੂੰ ਖਰਾਬ ਕੀਤਾ ਨਾ। ਪਹਿਲਾਂ ਤਾਂ ਦੇਖੋ, ਮੇਰੀ ਵਾਈਫ ਇਲ ਆ। ਕੱਲ ਅਸੀਂ ਟਿਕਟ ਚੇਂਜ ਕੀਤੀ। ਸਾਡੀ ਫਲਾਈਟ ਸੀਗੀ from Amritsar to Delhi, Delhi to Birmingham. ਉਹ ਚੇਂਜ ਕਰਕੇ ਅੱਜ ਦੀ ਫਲਾਈਟ ਲਈ ਕਰਕੇ ਚਾਰ ਆਵਰ ਸਟੇ ਨਾ ਕਰੀਏ। ਸਾਨੂੰ ਇਹਨੇ ਤਿੰਨ ਘੰਟੇ ਬਿਠਾਲੀ ਰੱਖਿਆ। ਮਗਰੋਂ ਇਹਨੇ ਮੈਸੇਜ ਦੇ ਦਿੱਤਾ, ਬੜੇ ਬੌਸ ਦੀ ਵੇਟ ਕਰਦੇ ਆ, ਮੈਨੇਜਰ ਦੀ ਵੇਟ ਕਰਦੇ ਆ, ਮੈਨੇਜਰ ਦੀ ਵੇਟ ਕਰਦੇ ਆ। ਮਗਰੋਂ ਆਣ ਕੇ ਸਾਨੂੰ ਕਹਿੰਦੇ, ਨਾ ਤੁਹਾਨੂੰ ਅਸੀਂ ਹੋਟਲ ਦੇ ਸਕਦੇ ਆ, ਨਾ ਤੁਹਾਨੂੰ ਅਕੋਮੋਡੇਸ਼ਨ ਕੋ ਹੋਸਟਲ ਦੇ, ਨਾ ਤੁਹਾਨੂੰ ਕੁਝ ਖਾਣ ਨੂੰ ਦੇ ਸਕਦੇ ਆ। ਨਿੱਕੇ ਨਿੱਕੇ ਬੱਚੇ ਆ, ਸਾਲ ਸਾਲ ਦੇ ਵਿੱਚ ਜਿਹੜੇ ਉੱਥੇ ਸੀਗੇ, ਭੁੱਖੇ ਸੀਗੇ। ਸਿਆਣੇ ਬਜ਼ੁਰਗ ਆ ਜਿਨ੍ਹਾਂ ਨੂੰ ਡਾਇਬੈਟਿਕ ਆ, ਉਹਨਾਂ ਨੂੰ ਕੋਈ ਦੇਖਭਾਲ ਨਹੀਂ। ਕਹਿੰਦੇ ਸਾਰੇ ਘਰ ਨੂੰ ਚਲੇ ਜਾਓ, ਸਵੇਰ ਨੂੰ ਪੰਜ ਵਜੇ ਫੇਰ ਆਵੋ। ਇਹ ਕਿੱਥੇ ਲਿਖਿਆ ਆ? ਇੰਨਾ ਖਰਾਬ ਕੀਤਾ ਜੀ ਨਾ। ਦੇਖੋ ਲੋਕੀ ਕਿੱਦਾਂ ਬੈਠੇ ਆ। ਇਹ ਕੋਈ ਇਨਸਾਨੀਅਤ ਆ?
ਪਰੇਸ਼ਾਨੀ ਬਹੁਤ ਆ ਨਾ।
ਹੈ ਕਿ ਨਹੀਂ? ਮੇਰੀ ਮਸ਼ੀਨ ਕੁਛ ਅਰੇਂਜਮੈਂਟ ਨਹੀਂ।
ਅਰੇਂਜਮੈਂਟ ਵੀ ਨਹੀਂ ਕੀਤਾ ਕੋਈ।
ਭੁੱਖੇ ਇੱਥੇ ਆਏ, ਸਵੇਰ ਦੇ ਬੈਠੇ ਆ।
ਪਾਣੀ ਵੀ ਨਹੀਂ ਦਿੰਦਾ।
Not even not even glass of water. ਮੈਂ ਉਹਨਾਂ ਨੂੰ ਕਿਹਾ, ਤੁਸੀਂ ਅਰੇਂਜਮੈਂਟ ਕਰੋ, ਕੁਛ ਖਾਣ ਪੀਣ ਦਾ ਕਰ ਦਿਓ, ਸਾਨੂੰ ਪਾਣੀ ਤੱਕ ਤਾਂ ਪਿਲਾਵੋ। ਕਹਿੰਦੇ, "Sorry, this is not good enough." ਤੇ ਕੋਈ ਅਰੇਂਜਮੈਂਟ ਨਹੀਂ, ਗੱਡੀ ਦਾ ਕੋਈ ਅਰੇਂਜਮੈਂਟ ਨਹੀਂ, ਕੋਈ ਹੋਟਲ ਦਾ ਅਰੇਂਜਮੈਂਟ ਨਹੀਂ। ਆਪਣੇ ਆਪ ਅਸੀਂ ਕਿ- ਅਹ ਤੁਹਾਨੂੰ ਮੈਸੇਜ ਮਿਲ ਜਾਊਗਾ ਜੀ ਤੇ ਸਵੇਰ ਨੂੰ ਪੰਜ ਵਜੇ ਇੱਥੇ ਹੋਇਓ। ਮੈਂ ਬੰਗੀ ਜਾਣਾ, ਤਿੰਨ ਘੰਟੇ ਜਾਣ ਨੂੰ, ਘੰਟਾ ਮੈਨੂੰ ਟੈਕਸੀ ਨੂੰ ਵੇਟ ਕਰਦੇ ਨੂੰ ਹੋ ਗਿਆ। ਠੀਕ ਆ, ਤਿੰਨ ਘੰਟੇ ਜਾਣ ਨੂੰ, ਸਵੇਰ ਨੂੰ ਤਿੰਨ ਘੰਟੇ ਆਉਣ ਨੂੰ, ਤਿੰਨ ਘੰਟੇ ਪਹਿਲਾਂ ਆਉਂ, ਫਿਰ ਮੈਨੂੰ ਦੋ ਵਜੇ ਚਲਾਂ।
ਤੇ ਦੋਵੇਂ ਚੱਲਣਾ ਪਊ।
ਇਹ ਕੀ ਹੈ? ਇਹ ਕਿੱਥੇ ਸਹੀ ਹੈ ਇਹ?
ਕਈ ਅਸੀਂ ਬਿਮਾਰ ਹਾਂ।
ਕਿੰਨੀ ਕੁ ਪਰੇਸ਼ਾਨੀ ਹੋਈ ਜਿਹੜਾ ਮੌਕੇ
ਪਰੇਸ਼ਾਨੀ ਸਾਨੂੰ ਇੰਨੀ ਹੋਈ ਆ ਨਾ, ਅਸੀਂ ਉੱਥੇ ਬੈਠੇ ਥੱਕ ਗਏ ਆ। ਸਮਾਨ ਤਲਾ ਕੇ ਕਹਿੰਦੇ ਹੁਣ ਫਲਾਈਟ ਆਈ ਆ, ਹੁਣ ਫਲਾਈਟ ਆਈ ਆ। ਇੱਕ ਕਹਿੰਦਾ ਅਸੀਂ ਬਿਮਾਰ ਹਾਂ। ਨਿਆਣੇ ਮੇਰੇ ਨੇ ਟਿਕਟ ਮੈਨੂੰ ਦੁਬਾਰਾ ਲੈ ਕੇ ਦਿੱਤੀ, ਕਹਿੰਦੇ ਤੁਸੀਂ ਦਿੱਲੀ ਨਾ ਜਾਓ, ਤੁਸੀਂ ਇੱਥੋਂ ਵਾਪਸ ਸਿੱਧੇ ਆਓ, ਅੰਮ੍ਰਿਤਸਰ ਤੋਂ ਆਇਓ ਕਰਕੇ
ਅੰਮ੍ਰਿਤਸਰ ਤੋਂ ਆ ਜਾਓ, ਪਰੇਸ਼ਾਨੀ ਨਹੀਂ ਹੋਣੀ।
ਲੱਖ ਰੁਪਈਆ ਸਾਡਾ ਉਹ ਲੱਗਾ ਤੇ ਕੱਲ੍ਹ ਨੂੰ ਸਾਡੀ ਫਲਾਈਟ ਸੀਗੀ।
ਪਰੇਸ਼ਾਨੀ ਸਾਨੂੰ ਹੋਣੀ ਨਹੀਂ। ਲੱਖ ਰੁਪਈਆ ਸਾਡਾ ਉਹ ਲੱਗਿਆ, ਕੌਣ ਭਰੂਗਾ? ਕੱਲ ਹੀ ਸਾਡੀ ਉੱਤੇ ਹੀ ਫਲਾਈਟ ਸੀ।
ਹਾਂ ਹਾਂ ਤੇ ਹੁਣ ਕੋਈ ਇੰਤਜ਼ਾਮ ਨਹੀਂ ਕੀਤਾ ਗਿਆ ਤੁਹਾਡੇ ਬਸ?
ਕੋਈ ਇੰਤਜ਼ਾਮ ਨਹੀਂ।
ਕੋਈ ਨਹੀਂ, ਵੈਸੇ ਦੱਸ ਵੈਸੇ ਹੱਥ ਪਕੜ ਲਓ, ਹੱਥ ਪਕੜ ਲਓ।
ਇੱਧਰ ਰੱਖ ਲਓ, ਇੱਧਰ ਫੜ ਲਓ, ਫੜ ਲਓ।
ਕੋਈ
ਕੋਈ ਇੰਤਜ਼ਾਮ ਨਹੀਂ ਕੀਤਾ।
ਕੋਈ ਇੰਤਜ਼ਾਮ ਸਾਡਾ ਹੈ ਨਹੀਂਗਾ।
ਸਵੇਰ ਨੂੰ ਪੰਜ ਵਜੇ ਕਹਿੰਦੇ ਫੇਰ ਆਓ।
ਪੰਜ ਵਜੇ ਫੇਰ ਆਓ।
ਕੀ ਮੰਗ ਕਰਦੇ ਹੋ ਫਿਰ ਇਹ ਜਿਹੜੀ ਭਾਰਤ ਸਰਕਾਰ ਤੋਂ?
ਕਿ ਕਿ-
ਸਰਕਾਰੀ ਹੈ ਇਹ ਜਿਹੜੀ।
ਸਰਕਾਰੀ ਹੈਗਾ, ਜੋ ਸਰਦਾ ਵਰਦਾ ਉਹ ਸਾਡਾ ਕੰਮ, ਠੀਕ ਆ, ਦੇਣ ਸਾਨੂੰ ਕਰਕੇ ਇਸ ਨਾਲ ਫੈ
ਸਾਨੂੰ ਕੰਪਨਸੇਸ਼ਨ ਦੇਣ।
ਪ੍ਰਬੰਧ ਕਰਨ ਹੋਟਲ ਦਾ।
ਹਾਂਜੀ ਹਾਂਜੀ, ਸਭ ਕੁਝ ਇੰਤਜ਼ਾਮ ਕਰਕੇ ਸਾਨੂੰ ਦੇਣ।